ਤੁਸੀਂ ਦੇਖ ਰਹੇ ਹੋ ਖ਼ਬਰਾਂ ਪੰਜਾਬ ਦੀਆਂ ਨਿਊਜ਼ ਚੈਨਲ KPD 24। Punjab ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ।
ਮਾਣਯੋਗ ਸੀਐਮ ਭਗਵੰਤ ਮਾਨ ਜੀ ਦੇ ਹੁਕਮਾਂ ਅਨੁਸਾਰ ਅੱਜ ਜ਼ਿਲ੍ਹਾ ਜਲੰਧਰ ਦੇ 23 ਪਿੰਡਾਂ ਵਿੱਚ ਕਾਸੋ ਆਪਰੇਸ਼ਨ ਜਾਰੀ ਕੀਤਾ ਗਿਆ, ਜਿਨ੍ਹਾਂ ਵਿੱਚੋਂ ਫਿਲੌਰ ਗੰਨਾ ਪਿੰਡ ਦੇ ਨਾਲ ਲੱਗਦੇ ਤਿੰਨ ਪਿੰਡਾਂ ਵਿੱਚ ਕਾਸੋ ਆਪਰੇਸ਼ਨ ਦੀ ਚੈਕਿੰਗ ਕਰਨ ਦੇ ਲਈ ਮੌਕੇ ਤੇ ਜਲੰਧਰ ਪੁਲਿਸ ਨਵੀਨ ਸਿੰਗਲਾ ਜੀ, ਜਗਰੂਪ ਕੌਰ ਬਾਠ ਜੀ ਆਪਣੇ ਪੁਲਿਸ ਫੋਰਸ ਟੀਮ ਦੇ ਨਾਲ ਪਹੁੰਚੇ, ਜਿੱਥੇ ਕਿ ਪਿੰਡਾਂ ਦੀਆਂ ਪੰਚਾਇਤਾਂ ਨੇ ਆਣ ਕੇ ਨਾਲ ਆਈ ਹੋਈ ਪੁਲਿਸ ਫੋਰਸ ਦਾ ਮਾਨ ਸਨਮਾਨ ਕੀਤਾ। ਤੁਹਾਨੂੰ ਦੱਸ ਦਈਏ ਕਿ ਮੌਕੇ ਤੇ ਆਏ ਨਵੀਨ ਸਿੰਗਲਾ ਜੀ ਵੱਲੋਂ ਵੱਖ-ਵੱਖ ਸ਼ੱਕੀ ਘਰਾਂ ਦੀ ਚੈਕਿੰਗ ਕੀਤੀ ਗਈ, ਜਿਨ੍ਹਾਂ ਵਿੱਚੋਂ ਕਈ ਘਰਾਂ ਨੂੰ ਤਾਲੇ ਲਗਾ ਕੇ ਪਹਿਲਾਂ ਹੀ ਫਰਾਰ ਹੋ ਗਏ। ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਹੋਇਆਂ ਨਵੀਨ ਸਿੰਗਲਾ ਜੀ ਨੇ ਕਿਹਾ ਹੈ ਕਿ ਕਾਸੋ ਆਪਰੇਸ਼ਨ ਚੈਕਿੰਗ ਦੌਰਾਨ ਜੇਕਰ ਨਸ਼ਾ ਤਸਕਰ ਫੜਿਆ ਜਾਂਦਾ ਹੈ ਤਾਂ ਕਿਸੇ ਵੀ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਪਰਚਾ ਦਰਜ ਕਰਕੇ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ। ਉਹਨਾਂ ਨੇ ਦੱਸਿਆ ਹੈ ਕਿ ਪੰਜਾਬ ਸਰਕਾਰ ਵੱਲੋਂ ਸਖਤ ਆਦੇਸ਼ਾਂ ਦੇ ਤਹਿਤ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਸੀਲ ਕਰਨ ਦੇ ਆਦੇਸ਼ ਹਨ। ਇਸ ਲਈ ਪੰਜਾਬ ਪੁਲਿਸ ਵੱਲੋਂ ਨਸ਼ਾ ਤਸਕਰਾਂ ਤੇ ਸ਼ਿਕੰਜਾ ਕੱਸਦਿਆਂ ਹੋਇਆਂ ਪੰਜਾਬ ਨੂੰ ਨਸ਼ਾ ਮੁਕਤ ਬਣਾਉਣ ਦੇ ਲਈ ਕਿਸੇ ਵੀ ਨਸ਼ਾ ਤਸਕਰ ਨੂੰ ਕਿਸੇ ਕੀਮਤ ਤੇ ਬਖਸ਼ਿਆ ਨਹੀਂ ਜਾਵੇਗਾ। ਫਿਲੌਰ ਤੋਂ ਪੱਤਰਕਾਰ ਡਾਕਟਰ ਰਾਣਾ ਅਪਰਾਧੀ ਖਾਸ ਰਿਪੋਰਟ।
ਚਲੋ, ਪੁਲਿਸ ਪ੍ਰਸ਼ਾਸਨ ਤੁਹਾਡੇ ਨਾਲ ਹੈ ਔਰ ਸਰਕਾਰ ਬੜੀ ਕਲੀਅਰ ਹੈ ਇਸ ਬਾਰੇ, ਮਤਲਬ ਜੰਗੀ ਚਲੋ ਠੀਕ ਹੈ ਜੀ, thank you ਜੀ।
ਆ ਮੇਰੇ ਡੀਆਈਜੀ ਜਲੰਧਰ ਰੇਂਜ ਖੁਦ ਪਹੁੰਚੇ ਆ, ਐਸਪੀ ਰੈਂਕ ਦੇ ਅਧਿਕਾਰੀ ਹੈ, ਐਸਪੀ ਹੈੱਡਕੁਆਟਰ, ਐਸਪੀ ਜੀ ਹੈ ਜਿਹੜੇ ਪਹੁੰਚੇ ਹੋਏ ਆ, ਨਾਲ ਵੱਖ-ਵੱਖ ਥਾਣੇ ਦੇ ਜਿਹੜੇ ਪਹੁੰਚੇ ਹੋਏ ਆ।
2 ਮਿੰਟ ਬਣਾ ਵੀ ਲੈਂਦੇ ਚੈੱਕ ਲਿਓ।
ਅੱਗੇ ਵੀ ਹੈਗੇ ਕੋਈ? ਚੱਲ ਰਿਹਾ ਜੀ, ਚਲੋ ਕਰ ਲਓ, ਠੀਕ ਹੈ ਜੀ, ਕਰ ਲਓ।
ਮਨੀਸ਼ ਭਾਜੀ।
ਆ ਰਹੇ ਸੀਗੇ ਮੈਂ।
ਸੀਐਮ ਸਰ ਦੇ ਗਾਈਡਲਾਈਨਸ ਹੈ ਤੇ ਐਸਐਸਪੀ ਸਰ ਦੀ, ਡੀਆਈਜੀ ਸਰ ਦੀ ਇੰਸਟਰਕਸ਼ਨ ਦੇ ਤਹਿਤ ਇੱਥੇ ਪੂਰੇ ਜ਼ਿਲ੍ਹੇ 'ਚ 11 ਜਗ੍ਹਾ ਕਾਸੋ ਆਪਰੇਸ਼ਨ ਹੋਇਆ। ਗੰਨਾ ਪਿੰਡ ਉਹਦੇ ਚੋਂ ਇੱਕ ਜਗ੍ਹਾ ਸੀ। ਜਿਹੜੇ ਵੀ ਸਾਡੇ ਡਰੱਗ ਹੌਟਸਪੌਟਸ ਹਨ, ਨੋਟੋਰੀਅਸ ਏਰੀਆਜ਼ ਹੈ, ਉੱਥੇ ਅਸੀਂ ਕਾਸੋ ਆਪਰੇਸ਼ਨ ਕੀਤਾ ਹੈ ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਕਰਾਂਗੇ, ਪਰਚੇ ਰਜਿਸਟਰ ਕਰਾਂਗੇ ਜੀ। ਤੇ ਇਹੀ ਮੁਹਿੰਮ ਦੇ ਤਹਿਤ ਅਸੀਂ ਜਿਹੜੇ ਡਰੱਗ ਸਮਗਲਰਸ ਹੈ, ਪੈਡਲਰਸ ਹੈ, ਉਹਨਾਂ ਦੀ ਪ੍ਰਾਪਰਟੀਆਂ ਫਰੀਜ਼ ਕਰਾ ਰਹੇ ਹਾਂ, ਸੀਜ਼ ਕਰਾ ਰਹੇ ਹਾਂ, ਜੋ ਲੀਗਲ ਪ੍ਰੋਸੈਸ ਬਣਦਾ ਉਹਦੇ ਅੰਦਰ।
ਤੇ ਜਿਹੜਾ ਐਕਸ਼ਨ ਹੋਰ ਸ਼ਹਿਰਾਂ 'ਚ ਦੇਖਣ ਨੂੰ ਮਿਲਿਆ, ਜਲੰਧਰ ਜ਼ਿਲ੍ਹੇ ਦੇ ਵਿੱਚ ਕਦੋਂ ਐਕਸ਼ਨ ਹੋਗਾ ਦੇਖਣ ਨੂੰ ਮਿਲਿਆ?
ਬਿਲਕੁਲ ਜੀ, ਅਸੀਂ ਡਿਊ ਲੀਗਲ ਪ੍ਰੋਸੈਸ ਅਪਣਾ ਕੇ ਸਿਵਲ ਅਥਾਰਟੀਜ਼ ਨਾਲ ਟਾਈ ਅਪ ਕਰਕੇ, ਸਿਵਲ ਅਥਾਰਟੀਜ਼ ਵੱਲੋਂ ਇਨੀਸ਼ੀਏਟ ਹੁੰਦਾ, ਤਾਂ ਉਹਨਾਂ ਦੇ ਨਾਲ ਅਸੀਂ ਪੁਲਿਸ ਅਸਿਸਟੈਂਸ ਪ੍ਰੋਵਾਈਡ ਕਰਾਂਗੇ।
ਅੱਛਾ ਮੈਡਮ, ਇਹ ਜਿਹੜਾ ਪਿੰਡ ਹੈਗਾ, ਬੜਾ ਹੌਟ ਸਪੌਟ ਹੈਗਾ, ਬਦਨਾਮ ਏਰੀਆ ਇਹ ਗਿਣਿਆ ਜਾਂਦਾ। ਚੌਂਕੀ ਖੋਲ੍ਹਣ ਲੱਗੇ ਵੀ ਪੁਲਿਸ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ, ਪਰ ਹੁਣ ਦਸੰਬਰ ਦੇ ਵਿੱਚ ਇੱਥੇ ਹੁਣ ਚੌਂਕੀ ਮਿਲੀ ਹੈਗੀ ਹੈ। ਪਿੰਡ ਵਾਸੀਆਂ ਦਾ ਰਿਸਪਾਂਸ ਕਿਹੋ ਜਿਹਾ, ਇਲਾਕੇ ਦਾ ਰਿਸਪਾਂਸ ਕਿਹੋ ਜਿਹਾ?
ਪਿੰਡ ਵਾਸੀਆਂ ਦਾ ਰਿਸਪੌਂਸ ਪੋਜ਼ਿਟਿਵ ਹੈ ਜੀ। ਇਹ ਚੌਂਕੀ ਪਹਿਲਾਂ ਟੈਰਰਿਜ਼ਮ ਟਾਈਮ ਵਿੱਚ ਹੁੰਦੀ ਸੀ, ਕੇਪੀਐਸ ਗਿੱਲ ਸਰ ਦੇ ਟਾਈਮ ਹੁੰਦੀ ਸੀ, ਉਸ ਤੋਂ ਬਾਅਦ ਹੁਣ ਖੁੱਲ੍ਹੀ ਹੈ। ਇਹ ਐਸਐਸਪੀ ਸਰ ਦੇ ਇਨੀਸ਼ੀਏਟਿਵ ਦੇ ਨਾਲ, ਡੀਆਈਜੀ ਸਰ ਦੇ ਇਨੀਸ਼ੀਏਟਿਵ ਨਾਲ ਕੁਝ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ, ਪਰ ਖੁੱਲ੍ਹੀ ਹੈ ਤੇ ਇਹਦੇ ਨਾਲ ਪਿੰਡ ਨੂੰ ਫਾਇਦਾ ਹੈ, ਪੁਲਿਸ ਨੂੰ ਫਾਇਦਾ, ਲਾਅ ਐਂਡ ਆਰਡਰ ਨੂੰ ਫਾਇਦਾ ਹੋਇਆ ਜੀ।
ਕੁਛ ਮੈਸੇਜ ਦੇਣਾ ਚਾਹੋਗੇ ਉਹਨਾਂ ਅਨਸਰਾਂ ਨੂੰ ਜਿਹੜੇ ਹੱਲੇ ਵੀ ਬਾਜ਼ ਨਹੀਂ ਆ ਰਹੇ?
ਮੈਸੇਜ ਪੁਲਿਸ ਦਾ ਇਹੀ ਹੈ ਜੀ ਕਿ ਅਸੀਂ ਸਖਤੀ ਪਹਿਲਾਂ ਵੀ ਕਰਦੇ ਸੀ, ਹੁਣ ਵੀ ਕਰ ਰਹੇ ਹਾਂ। ਜਿੱਥੇ ਆਹ ਚੌਂਕੀ ਬਣਨ ਤੋਂ ਬਾਅਦ ਵੀ ਅਸੀਂ 10 ਪਰਚੇ ਇੱਥੇ ਰਜਿਸਟਰ ਕੀਤੇ ਹੈ, 6-7 ਸਮਗਲਰਸ ਦੀ ਪ੍ਰਾਪਰਟੀ ਅਸੀਂ ਜ਼ਬਤ ਵੀ ਕੀਤੀ ਹੈ, ਫਰੀਜ਼ ਕਰਾਈ ਹੈ ਤੇ ਇਹੀ ਅਸੀਂ ਸਟਰੋਂਗ ਅਪਰੋਚ ਜਾਰੀ ਰੱਖਾਂਗੇ।
ਕੱਲ੍ਹ ਨੂੰ ਫਿਰ ਪਹੁੰਚ ਰਹੇ ਇੱਥੇ?
ਬਿਲਕੁਲ ਜੀ, ਜ਼ਰੂਰ।
Thank you ਜੀ।
ਉਹਦੇ ਵਿੱਚ ਜਲੰਧਰ ਰੇਂਜ ਦੇ ਵਿੱਚ 23 ਜਗ੍ਹਾ ਜਿਹੜਾ ਹੈਗਾ ਕਾਸੋ ਆਪਰੇਸ਼ਨ ਚੱਲ ਰਿਹਾ। ਉਹਦੇ ਵਿੱਚ ਕਾਰਡਨ ਐਂਡ ਸਰਚ ਆਪਰੇਸ਼ਨ ਜਿਹੜੇ ਹੌਟ ਸਪੌਟਸ ਹੈ, ਉਹਦੇ ਵਿੱਚ ਅੱਜ ਗੰਨਾ ਪਿੰਡ ਦੇ ਅਸੀਂ ਜਿਹੜੀ ਚੌਂਕੀ ਹੈਗੀ, ਇਹਦੇ ਏਰੀਆ ਦੇ ਅੰਡਰ ਤਿੰਨ ਪਿੰਡਾਂ ਦੇ ਵਿੱਚ ਜਿਹੜਾ ਕਾਸੋ ਆਪਰੇਸ਼ਨ ਚੱਲ ਰਿਹਾ ਔਰ ਇਹਦੇ ਵਿੱਚ ਜਿੰਨੇ ਡਰੱਗ ਪੈਡਲਰਸ ਹੈ, ਛੋਟੇ ਵੱਡੇ, ਸਭ ਦੇ ਖਿਲਾਫ ਕਾਰਵਾਈ ਕੀਤੀ ਜਾਏਗੀ ਔਰ ਜਿਹੜੀ ਪੰਜਾਬ ਸਰਕਾਰ ਹੈ, ਉਹ ਨਸ਼ਾ ਮੁਕਤ ਪੰਜਾਬ ਲਈ ਵਚਨਬੱਧ ਹੈ।
ਸਰ, ਜਿਹੜੇ ਕੁਝ ਘਰਾਂ ਦੇ ਲੋਕ ਲਾ ਕੇ ਫਰਾਰ ਹੋ ਗਏ, ਉਹਨਾਂ ਬਾਰੇ ਕੀ ਕਹਿਣਾ?
ਦੇਖੋ, ਇਹ ਨਾ ਐਨਫੋਰਸਮੈਂਟ ਡਰਾਈਵ ਦੇ ਤਿੰਨ ਚਾਰ ਪਹਿਲੂ ਹੈਗੇ ਆ। ਇੱਕ ਤਾਂ ਅਸੀਂ ਪਰਚੇ ਦਰਜ ਕਰਦੇ ਹਾਂ, ਡਰੱਗ ਪੈਡਲਰ ਨੂੰ ਫੜਦੇ ਹਾਂ, ਉਸ ਤੋਂ ਬਾਅਦ ਉਹਦੀ ਪ੍ਰਾਪਰਟੀ ਫੋਰਫੀਚਰ ਦਾ ਪ੍ਰੋਸੈਸ ਹੈਗਾ, ਪ੍ਰਾਪਰਟੀ ਸੀਜ਼ਰ ਦਾ ਪ੍ਰੋਸੈਸ ਹੈਗਾ। ਇਹਦੇ ਵਿੱਚ ਅਸੀਂ ਕੁਝ ਪ੍ਰਾਪਰਟੀਆਂ ਡਿਮੋਲਿਸ਼ ਕਰਨ ਵਾਸਤੇ ਵੀ ਆਇਡੈਂਟੀਫਾਈ ਕੀਤੀ ਹੈ। ਜੇ ਕੋਈ ਪ੍ਰਾਪਰਟੀ ਛੱਡ ਕੇ ਭੱਜ ਰਿਹਾ ਹੈਗਾ ਔਰ ਉਹਦੀ ਜਿਹੜੀ ਪ੍ਰੋਸੀਡਸ ਆਫ ਪ੍ਰਾਪਰਟੀ ਉਹ ਕ੍ਰਾਈਮ ਦੇ ਰਾਹੀਂ ਬਣੀ ਹੈ, ਡਰੱਗਸ ਨੂੰ ਵੇਚ ਕੇ ਬਣੀ ਹੈ, ਤਾਂ ਪ੍ਰਾਪਰਟੀ ਵੀ ਉਹਦੀ ਡਿਮੋਲਿਸ਼ ਕੀਤੀ ਜਾਏਗੀ।
ਪੰਜਾਬ ਦੀ ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਸਾਡਾ ਚੈਨਲ KPD 24 ਨੂੰ ਸਬਸਕ੍ਰਾਈਬ, ਲਾਈਕ, ਸ਼ੇਅਰ ਤੇ ਕਮੈਂਟ ਕਰੋ ਜੀ।